ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬਹੁਤ ਸਾਰੇ ਲੋਕਾਂ ਨੂੰ ਮੇਰੀਆਂ ਗੱਲਾਂ ਸੁਣ ਕੇ ਮਿਰਚਾਂ ਲੱਗਣਗੀਆਂ। ਅਸੀਂ ਹਰੇਕ ਗੱਲ ਤੇ ਦੋਸ਼ ਸਰਕਾਰਾਂ ਨੂੰ ਦਿੰਦੇ ਹਾਂ, ਸਾਡੇ ਵੀ ਫਰਜ਼ ਨੇ ਕੁਛ। ਕੀ ਫਰਜ਼ ਨੇ? ਹੁਣ ਤੁਸੀਂ ਪਿਛਲੇ ਦਿਨਾਂ ਤੋਂ ਦੇਖਿਆ, ਕਾਫੀ ਫੋਟੋਆਂ ਵਾਇਰਲ ਹੋ ਰਹੀਆਂ, ਕਾਫੀ ਵੀਡੀਓ ਚੱਲ ਰਹੀਆਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਦਰਖਤ ਆ ਅਸੀਂ ਉਹ ਮਚਾ ਤੇ। ਅਸੀਂ ਸਰਕਾਰਾਂ ਨੂੰ ਕਹਿੰਦੇ ਆ ਕਿ ਸਾਨੂੰ ਝੋਨੇ ਦੀ ਪਰਾਲੀ ਖਾਤਰ ਸਾਨੂੰ ਕੋਈ ਮੁਆਵਜ਼ਾ ਦੇਵੇ ਜਾਂ ਸਬਸਿਡੀ ਦੇਵੇ ਕੋਈ ਸੰਦਾਂ ਤੇ ਜਾਂ ਟਰੈਕਟਰਾਂ ਤੇ। ਝੋਨਾ ਤਾਂ ਨਹੀਂ, ਹੁਣ ਤਾਂ ਕਣਕ ਸੀਗੀ, ਕਣਕ ਦੇ ਕਰਚੇ ਸੀਗੇ। ਕਣਕ ਦੇ ਕਰਚੇ ਮਚਾਉਣ ਲਈ ਅਸੀਂ ਅੱਗ ਲਾ ਦਿੱਤੀ ਤੇ ਹਜ਼ਾਰਾਂ ਹੀ ਜਿਹੜੇ ਦਰਖਤ ਨੇ ਉਹ ਮਚਾ ਤੇ ਤੇ ਪਤਾ ਨਹੀਂ ਕਿੰਨੇ ਕੁ ਪੰਛੀ ਉਹਨਾਂ ਦੇ ਵਿੱਚ ਜਿਉਂਦੇ ਸਾੜ ਤੇ। ਕਦੇ ਸੋਚਿਆ ਵੀ ਇਹ ਸਰਕਾਰਾਂ ਦਾ ਦੋਸ਼ ਨਹੀਂ, ਇਹ 'ਚ ਤਾਂ ਸਾਡਾ ਆਪਣਾ ਦੋਸ਼ ਹੈ? ਪਰ ਅਸੀਂ ਇਹ ਗੱਲ ਮੰਨਣ ਨੂੰ ਤਿਆਰ ਨਹੀਂ। ਬਹੁਤੇ ਲੋਕ ਕਹਿਣਗੇ ਵੀ ਜ਼ਮੀਨ ਤੇ ਜਾਂ ਗਰਾਊਂਡ ਤੇ ਆ ਕੇ ਦੇਖੋ, ਫੇਰ ਪਤਾ ਲੱਗਦਾ ਹਨਾ। ਮੈਂ ਵੀ ਜ਼ਿਮੀਂਦਾਰਾਂ ਦਾ ਪੁੱਤ ਹਾਂ, ਮੈਨੂੰ ਵੀ ਪਤਾ ਹੈ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਜਾਂ ਨਹੀਂ ਹੋਣੀਆਂ ਚਾਹੀਦੀਆਂ। ਇੰਨੀ ਕੁ ਸਮਝ ਤਾਂ ਆਪਾਂ ਨੂੰ ਚਾਹੀਦੀ ਹੈ ਵੀ ਯਾਰ ਅਸੀਂ ਪੰਛੀਆਂ ਦਾ, ਦਰਖਤਾਂ ਦਾ ਜਿਹੜਾ ਕਿੰਨਾ ਨੁਕਸਾਨ ਕਰ ਰਹੇ ਹਾਂ। ਤੁਸੀਂ ਇੱਕ ਗੱਲ ਸੋਚੋ, ਅਸੀਂ ਸਿਰਫ ਜਿੰਦਾਬਾਦ ਜਾਂ ਮੁਰਦਾਬਾਦ ਦੇ ਨਾਅਰੇ ਲਾਉਣ ਵਾਲੇ ਰਹਿ ਗਏ। ਅਕਸਰ ਕਿਹਾ ਜਾਂਦਾ ਵੀ ਜਿਹੜੇ ਧਰਨਿਆਂ 'ਚ ਜਾਂਦੇ ਨੇ ਉਹ ਛੋਟੇ ਜ਼ਿਮੀਂਦਾਰ ਜਾਂਦੇ ਨੇ। ਕਦੇ ਛੋਟੇ ਜ਼ਿਮੀਂਦਾਰਾਂ ਨੇ ਇਹ ਸੋਚਿਆ ਵੀ ਜਿਹੜੀ ਜਥੇਬੰਦੀ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਕੀ ਉਹ ਜਥੇਬੰਦੀ ਨੇ ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ ਕਦੇ ਟਰੈਕਟਰ ਲੈ ਕੇ ਦਿੱਤਾ ਵੀ ਆਹ ਭਾਈ ਤੁਹਾਡੇ ਪਿੰਡ ਦੇ ਵਿੱਚ ਟਰੈਕਟਰ ਲੈ ਕੇ ਦਿੰਨੇ ਆ ਵੀ ਇਹਦੇ 'ਚ ਤੇਲ ਪਾਓ ਤੇ ਛੋਟਾ ਜ਼ਿਮੀਂਦਾਰ ਆਪਣੀ ਵਾਹ ਵਾਹੀ ਕਰੋ? ਹਰੇਕ ਪਿੰਡ ਦੀ ਜਥੇਬੰਦੀ ਨੇ ਗੱਡੀਆਂ ਲੈ ਲਈਆਂ, ਹਰੇਕ ਜਥੇਬੰਦੀ ਦੇ ਪ੍ਰਧਾਨਾਂ ਕੋਲੇ ਵੱਡੀਆਂ ਗੱਡੀਆਂ ਨੇ। ਕਦੇ ਕਿਸੇ ਨੇ ਸਵਾਲ ਕੀਤਾ ਜਾਂ ਕਿਸੇ ਨੇ ਕਿਹਾ ਗਾ ਵੀ ਅਸੀਂ ਕਿਸਾਨਾਂ ਲਈ ਆਹ ਕਰ ਰਹੇ ਹਾਂ, ਅਸੀਂ ਹਰੇਕ ਪਿੰਡ ਦੇ ਵਿੱਚ ਇੱਕ ਨਾ ਮਹਿੰਗਾ ਟਰੈਕਟਰ ਸੀ, ਅਸੀਂ ਇਹ ਵੀ ਨਹੀਂ ਕਹਿੰਦੇ ਵੀ 10-10 ਲੱਖ ਦੇ ਟਰੈਕਟਰ ਲਓ। ਜਦੋਂ ਅਸੀਂ 4-4, 5-5 ਲੱਖ ਦੀਆਂ ਗੱਡੀਆਂ ਲੈ ਸਕਦੇ ਹਾਂ ਤਾਂ ਇੱਕ 2-2.5 ਲੱਖ ਦਾ ਟਰੈਕਟਰ ਲੈ ਕੇ ਵੀ ਪਿੰਡ ਦੇ ਵਿੱਚ ਛੱਡ ਸਕਦੇ ਹਾਂ, ਉਹ ਵੀ ਜਿਹੜਾ ਫੰਡ ਕਰਦੇ ਹਾਂ ਅਸੀਂ ਲੋਕਾਂ ਤੋਂ ਉਹਦੇ ਵਿੱਚ। ਕੀ ਇਹ ਜ਼ਰੂਰੀ ਨਹੀਂ? ਜੇ ਉਹ ਟਰੈਕਟਰ ਲੈ ਕੇ ਛੱਡਿਆ ਹੋਵੇ, ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਹੋਵੇ ਵੀ ਕਣਕ ਦੀ ਨਾੜ ਨੂੰ ਕਿਸੇ ਨੇ ਅੱਗ ਨਹੀਂ ਲਾਉਣੀ। ਬਹੁਤੇ ਲੋਕ ਇਹ ਕਹਿਣਗੇ ਕਿ ਅਸੀਂ ਤਾਂ ਕਿਹਾ ਹੀ ਨਹੀਂ ਕਣਕ ਦੀ ਨਾੜ ਨੂੰ ਅੱਗ ਲਾਓ, ਪਰ ਕਹਿਣਾ ਬਣਦਾ ਤੁਹਾਡਾ, ਤੁਹਾਡਾ ਇਹ ਕਹਿਣਾ ਬਣਦਾ ਵੀ ਜੇ ਕੋਈ ਅੱਗ ਲਾਊਗਾ ਅਸੀਂ ਉਹਦੇ ਨਾਲ ਨਹੀਂ ਖੜਨਾ। ਕਿਸਾਨ ਜਥੇਬੰਦੀਆਂ ਇਹ ਕਹਿਣ ਜਿਹੜਾ ਕੋਈ ਕਣਕ ਦੇ ਕਰਚਿਆਂ ਨੂੰ ਅੱਗ ਲਾਊਗਾ ਵੀ ਅਸੀਂ ਉਹਦੇ ਨਾਲ ਨਹੀਂ ਖੜਨਾ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ ਕਿਉਂ ਨਹੀਂ ਜਥੇਬੰਦੀਆਂ ਕਹਿੰਦੀਆਂ? ਠੀਕ ਹੈ, ਝੋਨੇ ਤੇ ਤੁਸੀਂ ਸਟੈਂਡ ਲੈਂਦੇ ਹੋ ਸਾਰਾ, ਚਲ ਖਰਚਾ ਵੀ ਜ਼ਿਆਦਾ ਆਉਂਦਾ ਸੀ ਇਹ ਕਹਿੰਦੇ ਆ, ਪਰ ਕਣਕ ਤੇ ਤਾਂ ਕਮ ਸੇ ਕਮ ਤੁਸੀਂ ਸਟੈਂਡ ਲਓ ਯਾਰ ਵੀ ਜੇ ਕੋਈ ਅੱਗ ਲਾਉਂਦਾ ਅਸੀਂ ਉਹਨਾਂ ਤੇ ਕਾਰਵਾਈ ਕਰਵਾਵਾਂਗੇ।
ਜਾਂ ਤੁਸੀਂ ਇਹ ਕਹੋ ਵੀ ਅਸੀਂ ਪਿੰਡਾਂ ਦੇ ਵਿੱਚ ਟਰੈਕਟਰ ਲੈ ਕੇ ਦਿੰਨੇ ਆ, ਹਰੇਕ ਜਿੰਨੇ ਵੀ ਛੋਟੇ ਜ਼ਿਮੀਂਦਾਰ ਆ, ਕੋਈ 10 ਕਿੱਲਿਆਂ ਤੋਂ ਥੱਲੇ ਵਾਲਾ ਜਾਂ ਕੋਈ 5 ਕਿੱਲਿਆਂ ਤੋਂ ਥੱਲੇ ਵਾਲਾ, ਵੀ ਉਹ ਸਾਂਝਾ ਟਰੈਕਟਰ ਪਿੰਡ ਤੌਰ ਤੇ ਵੀ ਯਾਰ ਉਹ 'ਚ ਤੇਲ ਪਾਓ ਤੇ ਤੁਸੀਂ ਵਾਹ ਵਹਾਈ ਕਰੋ। ਤੁਸੀਂ ਦੇਖਿਆ ਕਿੰਨੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦਰਖਤ ਆ ਜਿਹੜੇ ਮੱਚ ਰਹੇ ਨੇ, ਕਿੰਨੇ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਪੰਛੀ ਹੈ ਉਹ ਜਲ ਕੇ ਤਬਾਹ ਹੋ ਗਏ। ਇਹ ਸਾਡੇ ਪੰਜਾਬ ਦੀ ਤਰਾਸਦੀ ਆ। ਇੱਕ ਵੀ ਪ੍ਰਾਪਤੀ ਦੱਸੋ। ਠੀਕ ਹੈ, ਤੁਸੀਂ ਸਰਕਾਰ ਨਾਲ ਮੱਥਾ ਲਾ ਸਕਦੀਆਂ ਨੇ ਕਿਸਾਨ ਜਥੇਬੰਦੀਆਂ। ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਠੀਕ ਹੈ ਤੁਹਾਡੇ ਅਲੱਗ-ਅਲੱਗ ਤਰੀਕੇ ਨੇ, ਪਰ ਜਿੱਥੇ ਤੁਸੀਂ ਇਹ ਗੱਲਾਂ ਤੁਹਾਡੇ ਜਿਹੜੇ ਛੋਟੇ ਜ਼ਿਮੀਂਦਾਰਾਂ ਦੇ ਨਾਲ ਖੜਨ ਦੀਆਂ ਗੱਲਾਂ ਨੇ, ਛੋਟੇ ਜ਼ਿਮੀਂਦਾਰਾਂ ਨੂੰ ਜਿਹੜੀਆਂ ਤੁਸੀਂ ਚੀਜ਼ਾਂ ਮੁਹੱਈਆ ਕਰਵਾ ਸਕਦੇ ਹੋ, ਤੁਸੀਂ ਆਪਣੇ ਤੌਰ ਤੇ ਵੀ ਪਹਿਲ ਕਰੋ। ਹਰੇਕ ਚੀਜ਼ ਸਰਕਾਰ ਤੋਂ ਨਹੀਂ, ਆਪਾਂ ਸਰਕਾਰ ਤੋਂ ਵੀ ਸਰਕਾਰ ਤੋਂ ਹੀ ਲੈਣੀ ਹੈ ਜਾਂ ਧਰਨੇ ਲਾ ਕੇ ਹੀ ਲੈਣੀ ਹੈ। ਕੀ ਅਸੀਂ ਆਪਣੇ ਫੰਡ ਦੇ ਵਿੱਚੋਂ ਇੱਕ ਪਿੰਡ ਇੱਕ ਜਥੇਬੰਦੀ ਕੋਈ ਪਹਿਲ ਕਰ ਸਕਦੀ ਹੈ, ਜਾਂ ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ ਇਹ ਕਿਹਾ ਹੋਵੇ, ਕਿਸੇ ਵੀ ਪ੍ਰਧਾਨ ਨੇ ਕਿਹਾ ਹੋਵੇ ਜਾਂ ਕਿਸੇ ਵੀ ਜਥੇਬੰਦੀ ਨੇ ਕਿਹਾ ਹੋਵੇ ਵੀ ਜਾਂ ਮੇਰਾ ਟਰੈਕਟਰ ਜਾਂ ਸਾਡੇ ਜਥੇਬੰਦੀ ਵੱਲੋਂ ਆਹ ਟਰੈਕਟਰ ਹੈਗਾ, ਤੁਸੀਂ ਛੋਟੇ ਜ਼ਿਮੀਂਦਾਰ ਇਹਦੇ 'ਚ ਤੇਲ ਪਾ ਕੇ ਤੁਸੀਂ ਆਪਦੀ ਵਾਹ ਵਹਾਈ ਕਰ ਸਕਦੇ ਹੋ? ਨਹੀਂ ਕਿਹਾ ਕਿਸੇ ਨੇ। ਜੇ ਕਿਸੇ ਨੇ ਸੁਣਿਆ ਜਾਂ ਕਿਸੇ ਪਿੰਡ ਦੇ ਵਿੱਚ ਇਹ ਲਾਗੂ ਆ ਚੀਜ਼, ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਜੇ ਇਹ ਮੇਰੀ ਗੱਲ ਤੁਹਾਨੂੰ ਸਹੀ ਲੱਗਦੀ ਹੈ ਤਾਂ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਉਹਨਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਜਥੇਬੰਦੀਆਂ ਅੱਜ ਕਹਿੰਦੀਆਂ ਕਿ ਅਸੀਂ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਹਾਂ। ਜੇ ਉਹ ਪੰਜਾਬ ਦੀਆਂ ਸਭ ਤੋਂ ਵੱਡੀਆਂ ਜਥੇਬੰਦੀਆਂ ਕਹਾਉਂਦੀਆਂ ਨੇ, ਜੋ ਵੀ ਕਹਾਉਂਦੀਆਂ ਨੇ, ਅਸੀਂ ਨਾਂ ਨਹੀਂ ਲੈਣਾ ਚਾਹੁੰਦੇ, ਜਿਹੜੀਆਂ ਪੰਜਾਬ ਦੀਆਂ ਵੱਡੀਆਂ ਜਥੇਬੰਦੀਆਂ ਕਹਾਉਂਦੀਆਂ ਨੇ, ਉਹ ਆਪਣੇ ਛੋਟੇ ਜ਼ਿਮੀਂਦਾਰਾਂ ਦੇ ਨਾਲ ਪਿੰਡਾਂ ਦੇ ਵਿੱਚ ਕਿਉਂ ਨਹੀਂ ਉਹਨਾਂ ਨੂੰ ਇੱਕ ਟਰੈਕਟਰ ਮੁਹੱਈਆ ਕਰਵਾਉਂਦੇ? ਜਦੋਂ ਆਪ ਪਿੰਡਾਂ ਦੇ ਵਿੱਚ 4-4 5-5 ਲੱਖ ਦੀਆਂ ਗੱਡੀਆਂ ਲੈ ਕੇ ਅਸੀਂ ਧਰਨਿਆਂ ਤੇ ਜਾਣ ਵਾਸਤੇ ਲੈ ਸਕਦੇ ਹਾਂ, ਤਾਂ 6 ਮਹੀਨਿਆਂ ਬਾਅਦ ਸਾਨੂੰ ਟਰੈਕਟਰ ਦੀ ਲੋੜ ਪੈਂਦੀ ਹੈ, ਤਾਂ 2-2.5 ਲੱਖ ਦਾ ਟਰੈਕਟਰ ਲੈ ਕੇ ਸੰਦ ਤਾਂ ਚਲੋ ਅਗਲਾ ਕਿਸੇ ਦੇ ਮੰਗ ਮੰਗ ਕੇ ਸਾਰ ਲੈਂਦਾ, ਕਮ ਸੇ ਕਮ ਟਰੈਕਟਰ ਤਾਂ ਮੁਹੱਈਆ ਕਰਵਾ ਸਕਦੇ ਆ ਨਾ। ਕਿੱਡੀ ਕੁ ਵੱਡੀ ਗੱਲ ਆ, 2-2.5 ਲੱਖ ਦਾ ਟਰੈਕਟਰ ਲੈ ਕੇ ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਛੱਡਿਆ ਜਾਵੇ, ਤਾਂ ਜੋ ਜਿਹੜੇ ਛੋਟੇ ਜ਼ਿਮੀਂਦਾਰ ਨੇ ਉਹ ਆਪਣੀ ਵਾਹ ਵਹਾਈ ਕਰ ਸਕਣ, ਟਾਈਮ ਤੇ ਆਪਦਾ ਵਾਹ ਵਹਾਈ ਕਰ ਲੈਣ। ਜਦੋਂ ਧਰਨਿਆਂ ਤੇ ਜਾਣਾ, ਉਦੋਂ ਛੋਟੇ ਜ਼ਿਮੀਂਦਾਰਾਂ ਨੂੰ ਅਸੀਂ ਕਹਿੰਦੇ ਹਾਂ ਚਲੋ ਯਾਰ ਤੁਹਾਡੀ ਜ਼ਮੀਨ ਵਿਕ ਜੂ, ਚਲੋ ਸਾਡੇ ਨਾਲ ਧਰਨਿਆਂ ਤੇ ਚੱਲੋ, ਤਾਂ ਚਲੋ ਸਾਡੇ ਨਾਲ ਰੈਲੀਆਂ ਤੇ ਚੱਲੋ। ਪਰ ਉਹਨਾਂ ਨਾਲ ਵੀ ਖੜਨ ਦੀ ਲੋੜ ਆ ਸਾਨੂੰ, ਉਹਨਾਂ ਨਾਲ ਵੀ ਖੜਨ ਦੀ ਲੋੜ ਹੈ। ਉਹਨਾਂ ਨਾਲ ਉਹ ਫੇਰ ਹੀ ਬਚ ਸਕਦਾ ਛੋਟਾ ਜ਼ਿਮੀਂਦਾਰ। ਨਹੀਂ, ਉਹ ਦਿਨ ਦੂਰ ਨਹੀਂ ਜਿਸ ਦਿਨ ਜੱਟ ਦੀ ਜਿਹੜੇ ਛੋਟੇ ਜ਼ਿਮੀਂਦਾਰ ਨੇ ਉਹਨਾਂ ਦੀ ਜ਼ਮੀਨ ਆਉਣ ਵਾਲੇ ਦਿਨਾਂ ਦੇ ਵਿੱਚ ਕੁਰਕ ਹੋ ਜਾਣੀ ਹੈ। ਜੇ ਅੱਜ ਜਥੇਬੰਦੀਆਂ ਨੇ ਇਹ ਸਹੂਲਤਾਂ ਜੇ ਉਹਨਾਂ ਕਿਸਾਨਾਂ ਨੂੰ ਪ੍ਰੋਵਾਈਡ ਨਾ ਕਰਵਾਈਆਂ ਨਾ, ਹਰੇਕ ਚੀਜ਼ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਤੁਸੀਂ ਆਪ ਖੁਦ ਦਾ ਤੁਹਾਡਾ ਨਾਅਰਾ ਹੈਗਾ ਇਹ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਪਰ ਜੇ ਅਸੀਂ ਪਿੰਡ ਪਿੰਡ ਦੇ ਵਿੱਚ ਇਹ ਮੁਹਿੰਮ ਚਲਾਈਏ, ਵੀ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਲਈ ਅਸੀਂ ਜਿਹੜੇ ਅਸੀਂ ਫੰਡ ਇਕੱਠੇ ਕਰਦੇ ਆਂ, ਉਹਨਾਂ ਜਥੇਬੰਦੀਆਂ ਨੂੰ ਫੰਡ ਦਿਓ ਜਿਹੜੇ ਕੋਈ ਇਹੋ ਜਿਹੀ ਸੋਚ ਰੱਖਦੇ ਨੇ ਕਿ ਅਸੀਂ ਪਿੰਡ ਦੇ ਵਿੱਚ ਇੱਕ ਟਰੈਕਟਰ ਲੈ ਕੇ ਦਿੰਨੇ ਆ ਛੋਟੇ ਕਿਸਾਨਾਂ ਲਈ, ਉਹ ਆਪਣਾ ਤੇਲ ਪਾਉਣਗੇ ਤੇ ਆਪਣਾ ਵਾਹ ਵਹਾਈ ਕਰਨਗੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ।